ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਐਡਵੋਕੇਟ ਅਮਰ ਸਿੰਘ ਧਰਨੀ Bassi Pathana ਵੱਲੋਂ ਚਾਹ ਪਕੌੜਿਆਂ ਦਾ ਲੰਗਰ ਲਗਾਇਆ ਗਿਆ। ਪੇਸ਼ ਹੈ ਇੱਕ ਰਿਪੋਰਟ।
ਦੇਖੋ, ਇਹਦੇ ਬਾਰੇ ਤਾਂ ਅ, ਇਹ ਤਾਂ ਮਹਾਰਾਜ ਦੀ ਆਪਣੀ ਖੇਡ ਹੈ ਔਰ ਪਰਮਾਤਮਾ ਜੋ ਕਰਾਉਂਦਾ ਉਹ ਅਸੀਂ ਕਰ ਰਹੇ ਹੈਗੇ ਆ। ਪਰ ਮੈਂ ਇਹ ਸਮਝਦਾ ਹੈਗਾ ਕਿ ਇਹਨਾਂ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦਾ ਸੋਸ਼ਲ ਮੀਡੀਆ ਤੇ ਮੀਡੀਆ ਤੇ ਜਿਸ ਤਰ੍ਹਾਂ ਦਾ ਪ੍ਰਚਾਰ ਸਾਹਿਬਜ਼ਾਦਿਆਂ ਬਾਰੇ ਜਾਂ ਅ, ਸਿੱਖੀ ਬਾਰੇ ਹੋ ਰਿਹਾ, ਇਹ ਮੈਨੂੰ ਲੱਗਦਾ ਹੈ ਕਿ ਇਹ ਕੁਛ ਦਿਨ ਹੋ ਕੇ ਮੁੜ ਕੇ ਸ਼ਾਂਤ ਹੋ ਜਾਂਦਾ ਹੈ। ਮੈਨੂੰ ਲੱਗਦਾ ਹੈ ਕਿ ਇਸ ਕੁਰਬਾਨੀ ਨੂੰ ਤਾਂ ਸਾਰਾ ਸਾਲ, ਸਾਰੀ ਜ਼ਿੰਦਗੀ ਭੁੱਲਣਾ ਨਹੀਂ ਚਾਹੀਦਾ, ਕਿਉਂਕਿ ਇਹ ਇੱਕ ਐਸਾ ਵਰਤਾਰਾ ਹੋਇਆ ਔਰ ਅਸੀਂ ਤਾਂ ਬਹੁਤ ਹੀ, ਮੈਂ ਸਮਝਦਾ, ਮੈਂ ਹੁਣ ਇਹਨਾਂ ਨੂੰ ਸ਼ਬਦਾਂ ਨੂੰ ਕੀ ਕਹਾਂ ਕਿ ਖੁਸ਼ਕਿਸਮਤ ਕਹਾਂ ਜਾਂ ਕੀ ਕਹਾਂ ਕਿ ਅਸੀਂ ਇਸ ਧਰਤੀ ਦੇ ਉੱਤੇ ਰਹਿੰਦੇ ਹਾਂ ਔਰ ਅਸੀਂ ਹਮੇਸ਼ਾ ਉਸ ਨੀਹਾਂ ਨੂੰ, ਉਹਨਾਂ ਕੰਧਾਂ ਨੂੰ ਅਸੀਂ ਯਾਦ ਕਰਦੇ ਹਾਂ, ਉੱਤੇ ਨਤਮਸਤਕ ਹੁੰਦੇ ਹਾਂ। ਮੈਂ ਤਾਂ ਖਾਸ ਤੌਰ ਤੇ ਹਰ ਰੋਜ਼ ਹੀ ਉੱਤੇ ਹੋ ਕੇ ਜਾਂਦਾ, ਪਰ ਇਹਨਾਂ ਦਿਨਾਂ ਦੇ ਵਿੱਚ ਜਦੋਂ ਅਸੀਂ ਮਹਿਸੂਸ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਉਸ ਟਾਈਮ ਤੇ ਵਰਤਾਰਾ ਹੋਊਗਾ, ਕਿਸ ਤਰ੍ਹਾਂ ਦੀ ਠੰਡ ਹੋਊਗੀ, ਕਿਸ ਤਰ੍ਹਾਂ ਦਾ ਲੋਕਾਂ ਦਾ ਅ, ਇੱਕ ਡਰ ਦਾ ਮਾਹੌਲ ਬਣਾਇਆ ਵਾ ਸੀ ਉਸ ਟਾਈਮਾਂ ਦੇ ਉੱਤੇ, ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਇੱਕ ਪਾਸੇ ਦਸ ਲੱਖ ਫੌਜ, ਇੱਕ ਇੱਕ ਸਿਰੜ ਕਿ ਚਾਲੀ ਸਿੱਖ ਜਿਹੜੇ ਹੈਗੇ ਆ ਉਹਨਾਂ ਦੇ ਨਾਲ ਲ- ਲੜ ਰਹੇ ਹੈਗੇ ਆ ਔਰ ਗੁਰੂ ਸਾਹਿਬ ਆਪਣੇ ਦੋ ਸਾਹਿਬਜ਼ਾਦੇ ਉੱਥੇ ਅ, ਅ, ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋ ਜਾਂਦੇ ਆ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਇਸ ਥਾਂ ਦੇ ਉੱਤੇ ਮਾਤਾ ਗੁਜਰੀ ਜੀ ਔਰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹਨਾਂ ਦੇ ਨਾਲ ਜਿਸ ਤਰ੍ਹਾਂ ਦਾ ਜ਼ੁਲਮ ਇੱਥੇ ਹੁੰਦਾ ਹੈਗਾ, ਮੈਨੂੰ ਲੱਗਦਾ ਕਿ ਇਹ ਅ, ਸਾਨੂੰ ਇਹ ਸੋਚਣਾ ਚਾਹੀਦਾ ਕਿ ਜ਼ਿੰਦਗੀ ਦੇ ਵਿੱਚ ਅ, ਇਨਸਾਨ ਜਿਹੜਾ ਆਉਂਦਾ ਉਹ ਇੱਕ ਸਦੀ ਗੁਜ਼ਾਰ ਕੇ ਚਲੇ ਜਾਂਦਾ, ਪਰ ਕੋਈ ਲਾਹਾ ਨਹੀਂ ਖੱਟ ਕੇ ਚਲੇ ਜਾਂਦਾ। ਔਰ ਇੱਕ ਪਲ, ਇੱਕ ਛੋਟੀਆਂ ਜਿਹੜੀਆਂ ਜਿੰਦਾਂ ਹੈਗੀਆਂ ਐਡੇ ਵੱਡੇ ਕਾਰਨਾਮੇ ਕਰਕੇ ਚਲੇ ਜਾਂਦੀਆਂ ਜਿਹੜੀਆਂ ਸਾਰੀ ਜ਼ਿੰਦਗੀ ਕਦੇ ਭੁੱਲੇ ਨਹੀਂ ਜਾ ਸਕਦੇ ਔਰ ਆਉਣ ਵਾਲੀ ਦੁਨੀਆ ਤੱਕ ਇਹ ਕਦੇ ਭੁੱਲੇ ਨਹੀਂ ਜਾਣੇ ਚਾਹੀਦੇ, ਭੁੱਲਣਗੇ ਨਹੀਂ। ਪਰ ਨਾਲ ਦੀ ਨਾਲ ਮੈਂ ਇਹ ਵੀ ਸਮਝਦਾ ਹੈਗਾ ਕਿ ਇਹਨਾਂ ਚੀਜ਼ਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ, ਨਾ ਕਿ ਆ ਜਿਹੜਾ ਤਿੰਨ ਦਿਨ ਆਪਣੀਆਂ ਟਰਾਲੀਆਂ ਜੋੜ ਕੇ ਇੱਥੇ ਨੂੰ ਆ ਜਾਂਦੇ ਆ। ਠੀਕ ਹੈ, ਇਹ ਦਿਨ ਤਾਂ ਬਹੁਤ ਜ਼ਰੂਰੀ ਹੈਗੇ ਆ, ਪਰ ਸਾਰਾ ਸਾਲ ਹੀ ਆਪਣਾ ਜਿਹੜਾ ਇਹਨਾਂ ਸਾਹਿਬਜ਼ਾਦਿਆਂ ਨੂੰ ਆਪਣੇ ਮਨਾਂ ਦੇ ਵਿੱਚ, ਆਪਣੇ ਦਿਲਾਂ ਦੇ ਵਿੱਚ ਰੱਖ ਕੇ ਇਹ ਜਿਹੜੀ ਹੈਗੀ ਹੈ ਜ਼ਿੰਦਗੀ ਜੀਵਨ ਬਤੀਤ ਕਰਨਾ ਚਾਹੀਦਾ।
ਨਹੀਂ, ਬਿਲਕੁਲ ਨਹੀਂ। ਦੇਖੋ, ਇਹ ਤਾਂ ਮੈਂ ਜਿਸ ਤਰ੍ਹਾਂ ਪਹਿਲਾਂ ਕਹਿ ਕੇ ਹਟਿਆ ਨਾ ਕਿ ਗੁਰੂ ਦਾ ਤਾਂ ਵਰਤਾਰਾ ਹੈ, ਤਾਂ ਇਸ ਦੇ ਵਿੱਚ ਤਾਂ ਮਹਿੰਗਾਈ ਜਿੰਨੀ ਮਰਜ਼ੀ ਹੋ ਜਵੇ, ਮੈਨੂੰ ਲੱਗਦਾ ਹਰ ਵਾਰ ਉਹਦੇ ਨਾਲੋਂ ਵੱਧ ਵੱਧਦਾ ਜਾਂਦਾ। ਮੈਨੂੰ ਮੈਂ ਹਿਸਾਬ ਲਾਉਂਦਾ ਹੁੰਦਾ ਕਿ ਅਸੀਂ ਇਹ ਇੱਥੇ ਲੰਗਰ ਚਲਾਉਂਦੇ ਆ, ਮਹਾਰਾਜ ਦੀ ਕਿਰਪਾ ਹੁੰਦੀ ਹੈ, ਹਰ ਸਾਲ ਦਾ ਜਿਹੜਾ ਬਜਟ ਹੈ ਉਹ ਹਰ ਸਾਲ ਨਾਲ ਉਹ ਡਬਲ ਹੋ ਜਾਂਦਾ, ਪਰ ਕਦੇ ਕਦੇ ਤੋਟ ਨਹੀਂ ਆਈ ਹੈਗੀ। ਆਪਣੇ ਆਪ ਇਹ ਗੁਰੂ ਮਹਾਰਾਜ ਚਲਾ ਰਿਹਾ ਇਹਨੂੰ। ਹਾਂ, ਮੈਂ ਮੈਂ ਦੱਸਦਾ ਇਹ ਹੈਗਾ ਕਿ ਇਸ ਦਾ ਜਿਹੜਾ ਇਹ ਗੁਰੂ ਮਹਾਰਾਜ ਦੀ ਇਹ ਜਿਹੜੀ ਸ਼ਕਤੀ ਹੈਗੀ ਹੈ, ਕੱਲ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ, ਮੈਂ ਔਰ ਇਸ ਮਾਤਾ ਦੇ ਪੈਰਾਂ ਨੂੰ ਹੱਥ ਲਾਏ। ਇੱਕ ਮਾਤਾ ਆਈ ਜਿਹਦੀ ਉਮਰ ਮੇਰੇ ਸਮਝ ਦੇ ਵਿੱਚ ਪਚਾਨਵੇਂ ਸਾਲ ਤੇ ਉੱਪਰ ਉੱਪਰ ਹੋ ਸਕਦੀ ਹੈ, ਸੌ ਵੀ ਹੋ ਸਕਦੀ ਹੈ, ਔਰ ਬਿਲਕੁਲ ਕੋਡੀ ਹੋਈ ਵੀ ਸੀ। ਔਰ ਉਹਨੇ ਆ ਕੇ ਨਾ ਇੱਕ ਲਿਫਾਫਾ ਖੋਲ੍ਹਿਆ, ਉਸ ਦੇ ਵਿੱਚ ਪਾਈਆ ਦੁੱਧ ਸੀ ਔਰ ਪਾਈਆ ਕਿ ਚੀਨੀ ਸੀ, ਪਾਈਆ ਕੇ ਘਿਓ ਸੀ, ਪਾਈਆ ਕੇ ਜਿਹੜਾ ਹੈਗਾ ਬੇਸਣ ਸੀ। ਉਹਨੇ ਸਾਰਾ ਕੁਝ, ਚਾਹ ਪੱਤੀ ਸੀ ਈਵਨ, ਉਹ ਸਾਰਾ ਕੁਝ ਸਾਨੂੰ ਦੇ ਕੇ ਉਹਨੇ ਇੱਕੋ ਗੱਲ ਕਹੀ ਵੀ ਆ ਪੁੱਤ ਵਿੱਚ ਪਾ ਲਓ, ਨਾਲ ਦਸ ਰੁਪਏ ਦਿੱਤੇ। ਔਰ ਮੈਂ ਮਾਤਾ ਨੂੰ ਪੁੱਛਿਆ ਤੇ ਉਹ ਕਹਿੰਦੀ, ਪੁੱਤ ਕੱਲ ਮੈਨੂੰ ਉਹ ਜਿਹੜੀ ਹੈਗੀ ਪੈਨਸ਼ਨ ਮਿਲੀ ਸੀ, ਆ ਮੇਰਾ ਦੋ ਸੌ ਰੁਪਈਆ ਇੱਕ ਮਾਤਾ ਗੁਜਰੀ ਦੇ ਪਾਇਆ ਉਹ, ਇੱਕ ਗੁਰਦੁਆਰਾ ਫਤਿਹਗੜ੍ਹ ਸਾਹਿਬ ਪਾਇਆ। ਸੋ ਸ਼ਰਧਾ, ਔਰ ਤੁਸੀਂ ਕਿਹੜੀ ਮਹਿੰਗਾਈ ਕਹੋਗੇ? ਇਹ ਲੋਕ ਜਦੋਂ ਤੱਕ ਇਸ ਤਰ੍ਹਾਂ ਦੇ ਬੈਠੇ ਹੈਗੇ ਆ ਤੇ ਇਹ ਬਾਬੇ ਦੀ ਬਰਕਤ ਹੈ ਜਿਹੜੀ ਕਦੇ ਘਟ ਹੀ ਨਹੀਂ ਸਕਦੀ, ਇਹ ਹਮੇਸ਼ਾ ਇੰਝ ਹੀ ਚੱਲਦੀ।